ਤੁਸੀਂ ਮਾਛੀਵਾੜੇ ਦੀ ਮੀਟਿੰਗ ਦੇਖ ਹੀ ਲਈ ਹੈ, ਉਦੋਂ ਬਾਅਦ ਫਿਰ ਕੋਈ ਗੱਲ ਤੇ ਨਿਕਲੀ ਨਹੀਂ। ਅਕਾਲ ਤਖਤ ਦੇ ਜਥੇਦਾਰ ਸਾਹਿਬ ਉਹ ਨਾਰਾਜ਼ ਹੈਗੇ ਆ ਗਿਆਨੀ ਹਰਪ੍ਰੀਤ ਸਿੰਘ ਦੇ ਇਸ਼ੂ ਤੇ। ਸਾਰੀਆਂ ਧਿਰਾਂ ਸਮਝਣ ਲੱਗੀਆਂ ਵੀ ਰਲ ਕੇ ਚੱਲੋ। ਜੇ ਹੁਣ ਰਾਜਨੀਤਿਕ ਲੋਕ ਉਧਰ ਭਾਰੀ ਹੋਣ ਦੀ ਕੋਸ਼ਿਸ਼ ਕਰਨ, ਉਹ ਵੀ ਮਾੜਾ, ਤੇ ਜੇ ਧਾਰਮਿਕ ਲੋਕ ਰਾਜਨੀਤੀ ਤੇ ਭਾਰੀ ਹੋਣ ਦੀ ਕੋਸ਼ਿਸ਼ ਕਰਨ, ਉਹ ਵੀ ਪਟਾਕੇ ਪਾਉਂਦੀ ਹੈ।
ਇੱਕ ਵੱਡੀ ਗੱਲ ਆ ਗਈ ਜੋ ਐਸਜੀਪੀਸੀ ਨੇ ਫੈਸਲਾ ਲਿਆ, ਤਿੰਨ ਮੈਂਬਰੀ ਕਮੇਟੀ ਬਣਾਈ, ਗਿਆਨੀ ਹਰਪ੍ਰੀਤ ਸਿੰਘ ਦੇ ਜਾਂਚ ਕਰਨਗੇ, ਪੜਤਾਲ ਕਰਨਗੇ। ਉਹ ਦੋ ਧੜੇ ਬਣ ਗਏ ਆ। ਇੱਕ ਕਹਿੰਦਾ ਕਿ ਜਿਹੜੀ ਦੋ ਹਜ਼ਾਰ ਸੱਤ 'ਚ ਜਾਂਚ ਹੋ ਗਈ ਉਹਨੂੰ ਤਾਂ ਪੁੱਟਿਆ ਜਾ ਰਿਹਾ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨਿਸ਼ਾਨੇ ਤੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ, ਕਿ ਸਖਤ ਫੈਸਲੇ ਸੁਣਾਉਣ ਦੇ ਵਿੱਚ ਵੱਡੀ ਭੂਮਿਕਾ ਉਹਨਾਂ ਦੀ ਰਹੀ ਹੈ।
ਕਿਉਂਕਿ ਇਧਰੋਂ ਇਹ ਫੈਸਲੇ ਹੋਏ ਤੇ ਦੂਜੇ ਪਾਸਿਓਂ ਇਹ ਫੱਟੇ ਚੱਕਤੇ। ਜੋ ਵਰਤਾਰਾ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬ ਦਾ ਹੋਇਆ, ਮੈਨੂੰ ਤੇ ਦੁੱਖ ਹੋਇਆ। ਉੱਥੇ ਬੰਦਾ ਜਾਂਦਾ, ਉਹ ਇੰਜ ਜਾਂਦਾ ਜਿਵੇਂ ਥਾਣੇਦਾਰ ਦੇ ਸਾਹਮਣੇ ਕੋਈ ਚੋਰ ਬੈਠਾ ਹੋਵੇ। ਉਹਨੂੰ ਕਹਿੰਦੇ ਥੱਲੇ ਬੈਠ ਓਏ, ਜੁੱਤੀ ਨਹੀਂ ਲਾਹ। ਉਹ ਜੇ ਪਾਣੀ ਵੀ ਮੰਗ ਲੈ, ਹੈ ਤੈਨੂੰ ਪਾਣੀ ਦਿੰਨੇ ਆ। ਇੱਕ ਦਬਕਾ ਕੇ ਬੋਲਣਾ, ਇੱਕ ਉਹੋ ਜਿਹੀ ਗਾਲ ਕੱਢ ਕੇ ਬੋਲਣਾ, ਮਾੜੀ ਚੰਗੀ ਜਿਹੋ ਜਿਹੀ ਵੀ ਜਿੰਨੀ ਹੈ, ਉਹ ਸ਼ੋਭਾ ਨਹੀਂ। ਜੇ ਸਾਰੀ ਵੀਡੀਓ ਸਾਹਮਣੇ ਹੁੰਦੀ ਜਿਹੜਾ ਉੱਥੇ ਜਾ ਕੇ ਪ੍ਰੈਸ ਕਾਨਫਰੰਸ ਕਰਕੇ, ਤੁਸੀਂ ਸੋਚਣਾ ਸੀ ਕਿ ਉਹਦੇ ਵਿਰਸਾ ਸਿੰਘ ਵਲਟੋਹੇ ਤੇ ਜੁੱਤੀਆਂ ਮਾਰਨੀਆਂ।
ਪੰਜਾਬ ਦੇ ਬੜੇ ਅਹਿਮ ਮੁੱਦੇ ਹੈ, ਖਾਸ ਕਰਕੇ ਕਈ ਮੁੱਦੇ ਐਸੇ ਨੇ ਜਿਹੜੇ ਹੋਰ ਰੌਲਿਆਂ ਦੇ ਵਿੱਚ ਰੁਲ ਜਾਂਦੇ ਨੇ। ਉਸ ਦੇ ਵਿੱਚੋਂ ਇੱਕ ਪੰਜਾਬ ਦੀ ਯੂਨੀਵਰਸਿਟੀ, punjab university chandigarh, ਉਸ ਨੂੰ ਬਚਾਉਣ ਨੂੰ ਲੈ ਕੇ ਮੋਰਚਾ ਲੰਮੇ ਸਮੇਂ ਤੋਂ ਲੱਗਿਆ। ਅੱਜ ਵੀ ਇੱਕ ਵੱਡੀ ਬੈਠਕ ਹੋਈ ਹੈ, ਉਸ ਦੇ ਵਿੱਚ ਕਈ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ। ਕੌਣ-ਕੌਣ ਸ਼ਾਮਲ ਸੀ ਮੀਟਿੰਗ ਦੇ ਵਿੱਚ, ਕੀ ਤੈਅ ਹੋਇਆ, ਇਹ ਵੀ ਗੱਲ ਕਰਨੀ ਹੈ। ਨਾਲ ਗੱਲ ਕਰਾਂਗੇ ਜਿਹੜੀ ਪੰਥਕ ਪੋਲਿਟਿਕਸ ਦੇ ਵਿੱਚ ਪਿਆ ਹਾਲੇ ਖਲਾਰਾ ਸਿਮਟ ਕਿਉਂ ਨਹੀਂ ਰਿਹਾ ਤੇ ਇਹ ਦਿਸ਼ਾ ਕੀ ਹੋਣੀ ਚਾਹੀਦੀ ਹੈ। ਦੋਵਾਂ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਲਈ ਪ੍ਰੋਫੈਸਰ ਮਨਜੀਤ ਸਿੰਘ ਜੀ ਸਾਡੇ ਨਾਲ ਨੇ। ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਤੇ ਅਸੀਂ ਜੇ ਗੱਲ ਕਰੀਏ ਪੰਜਾਬ ਦੀ ਪੋਲਿਟਿਕਸ ਨੂੰ ਲੈ ਕੇ, ਉਹਦੇ ਵਿੱਚੋਂ ਵੀ ਜਿਹੜਾ ਫੈਡਰਲ ਢਾਂਚੇ ਨੂੰ ਮਜ਼ਬੂਤ ਕਰਨ ਵਾਲੇ ਪਾਸੇ ਤੁਰਨਾ ਚਾਹੀਦਾ ਜਾਂ ਪੰਜਾਬ ਦੇ ਜਿਹੜੇ ਮੁੱਦੇ ਅੱਖੋਂ ਓਹਲੇ ਹੁਣ ਤੱਕ ਰਹੇ ਆ ਜਾਂ ਪਰਦਾ ਪਿਆ ਰਿਹਾ ਉਹਨਾਂ ਉੱਤੇ ਜਿਨ੍ਹਾਂ ਨੇ ਪੈਰਵਾਈ ਕਰਨੀ ਹੈ, ਉਹ ਆਪ ਹੀ ਹਾਲੇ ਖਲਾਰੇ ਚੋਂ ਨਹੀਂ ਨਿਕਲ ਪਾ ਰਹੇ। ਖਾਸ ਕਰਕੇ ਮੈਂ ਗੱਲ ਕਰ ਰਿਹਾ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ, ਉਹ ਜਿਹੜੀ ਲੀਡਰਸ਼ਿਪ ਨੂੰ ਲੈ ਕੇ ਫੈਸਲੇ ਲਏ ਜਾ ਰਹੇ ਆ, ਐਸਜੀਪੀਸੀ ਦਾ ਰੋਲ ਹੈ, ਇਹ ਸਾਰੀਆਂ ਗੱਲਾਂ ਨੂੰ ਤੁਸੀਂ ਕਿਵੇਂ ਵਾਚ ਰਹੇ ਹੋ?
ਦੇਖੋ, ਜਿਹੜਾ ਉਹ ਤੇ ਉਹਨਾਂ ਦਾ ਅੰਦਰੂਨੀ ਮਾਮਲਾ ਮੈਂ ਸਮਝੂੰਗਾ, ਕਿਉਂਕਿ ਉਹ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਹੈ ਉਸ ਨੂੰ ਕਿਵੇਂ ਫਾਲੋ ਕਰਨਾ, ਕਿਵੇਂ ਉਹਦੇ 'ਚ ਊਚ ਨੀਚ ਹੋ ਜਾਂਦੀ ਹੈ, ਇਹ ਤੇ ਅਕਾਲੀ ਦਲ ਨੂੰ ਆਪਣੇ ਪੱਧਰ ਤੇ ਸੌਰਟ ਆਊਟ ਕਰਨਾ ਚਾਹੀਦਾ, ਕਿਉਂਕਿ ਲੋਕਾਂ ਦੇ ਦੋਵੇਂ ਹੀ ਕਿਸਮ ਦੇ ਹਿੱਤ ਹੈਗੇ ਆ।
ਹੂੰ ਜੀ, ਹੂੰ
ਕਿਉਂਕਿ Akali Dal as a party ਜਿਹੜਾ ਜਿਸ ਤਰ੍ਹਾਂ ਤੁਸੀਂ ਕਿਹਾ ਹੀ ਹੈ, ਸੰਘੀ ਢਾਂਚੇ ਲਈ ਸਾਨੂੰ ਉਹਨਾਂ ਤੋਂ ਹੀ ਉਮੀਦ ਕੀਤੀ ਜਾ ਸਕਦੀ ਹੈ, ਕਿਉਂਕਿ ਉਹ ਨੈਸ਼ਨਲ ਪਾਰਟੀ ਨਹੀਂ, ਖੇਤਰੀ ਪਾਰਟੀ ਹੈ।
ਹੂੰ ਜੀ ਜੀ
ਔਰ ਸਿੱਖ ਹੈ ਜੇ ਧਰਮ, ਜਿਸ ਤਰ੍ਹਾਂ ਸਾਡਾ ਧਰਮ ਹੈਗਾ ਜਿਸ ਨੂੰ ਉਸ ਨੂੰ ਜਦੋਂ ਕੋਈ ਵੀ ਕਿਸੇ ਕਿਸਮ ਦੀ ਕੰਟਰੋਵਰਸੀ 'ਚ ਪੈਂਦਾ ਆ ਤਾਂ ਉਹਦਾ ਵੀ ਲੋਕਾਂ ਨੂੰ ਠੇਸ ਲੱਗਦੀ ਆ।
ਹੂੰ ਜੀ ਹੂੰ ਹੂੰ
ਪਰ ਨਾਲ ਮੈਂ ਇੱਥੇ ਇਹ ਵੀ ਦੱਸ ਦਿਆਂ ਕਿ ਸਾਡੇ ਪਤਾ ਨਹੀਂ ਇਹ ਸਾਡੀ ਜ਼ਮੀਨ 'ਚ ਇੰਜ ਆ ਜਾਂ ਹਵਾ 'ਚ ਆ ਜਾਂ ਸਾਡੇ ਖੂਨ 'ਚ ਆ, ਇਹ ਪਿੱਛੇ ਵੀ ਹੁੰਦਾ ਆ ਤੇ ਹੁਣ ਵੀ ਹੋਈ ਜਾਂਦਾ। ਔਰ ਮੈਨੂੰ ਜਿਹੜਾ ਵੀ ਕੋਈ ਸਵਾਲ ਤੁਹਾਡੇ ਵਰਗਾ ਸੱਜਣ ਪੁੱਛਦਾ ਵੀ ਕੀ ਬਣੂਗਾ ਇਹ ਝਮੇਲੇ ਦਾ, ਮੈਂ ਕਿਹਾ ਵੀ ਸੌਰਟ ਆਊਟ ਹੋ ਜਾਊਗਾ, ਬਸ ਆਪਣਾ ਆਪੋ ਆਪਣੀ ਜਗ੍ਹਾ ਤੇ ਚੀਜ਼ਾਂ ਉੱਠਦੀਆਂ ਐ, ਜਿਸ ਤਰ੍ਹਾਂ ਪਾਣੀ ਅੱਗ ਹੁੰਦੀ ਆ, ਉਬਲਦਾ ਆ, ਮਗਰੋਂ ਜਦੋਂ ਅੱਗ ਹਟ ਜਾਂਦੀ ਆ ਤੇ ਫਿਰ ਆਪੇ ਸੂਤਰ ਉੱਥੇ ਹੀ ਸ਼ਾਂਤ ਹੋ ਜਾਂਦਾ।
ਪਰ ਅੱਗ ਹਾਲੇ ਬੁਝਣ ਦਾ ਜਾਂ ਠੰਡੀ ਪੈਣ ਦਾ ਤਾਂ ਨਾਮ ਨਹੀਂ ਨਾ ਦਿਖ ਰਿਹਾ ਕਿਤੇ ਵੀ।
ਹਾਂ, ਇਹ ਹੋ ਜਾਊਗਾ ਕਿਉਂਕਿ ਜ਼ੋਰ ਮੈਨੂੰ ਤੇ ਲੱਗਦਾ ਸਾਰੇ ਪਾਸੇ ਲੱਗ ਚੁੱਕਾ, ਰਾਜਨੀਤਿਕ ਧਿਰਾਂ ਦਾ ਵੀ ਲੱਗ ਚੁੱਕਾ ਤੇ ਉਧਰੋਂ ਵੀ ਲੱਗ ਚੁੱਕਾ। ਹੁਣ ਆਪਸ ਵਿੱਚ ਬੈਠ ਕੇ ਠੰਡ ਠੰਡੌਲਾ ਵੱਲ ਹੀ ਇੱਕ ਉਹਦਾ ਹੱਲ ਹੈਗਾ। ਤੁਸੀਂ ਮਾਛੀਵਾੜੇ ਦੀ ਮੀਟਿੰਗ ਦੇਖ ਹੀ ਲਈ ਹੈ, ਉਦੋਂ ਬਾਅਦ ਫਿਰ ਕੋਈ ਗੱਲ ਤੇ ਨਿਕਲੀ ਨਹੀਂ।
ਜੀ।
ਮੀਡੀਆ 'ਚ ਗੱਲ ਇਹ ਚੱਲੀ ਸੀਗੀ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਉਹ ਨਾਰਾਜ਼ ਹੈਗੇ ਆ ਗਿਆਨੀ ਹਰਪ੍ਰੀਤ ਸਿੰਘ ਦੇ ਇਸ਼ੂ ਤੇ।
ਹੂੰ
ਫਿਰ ਇਹ ਗੱਲ ਚੱਲੀ ਸੀਗੀ ਕਿ ਇੱਕ ਐਸਜੀਪੀਸੀ ਦੀ ਮੀਟਿੰਗ ਸੱਦੀ ਜਾ ਰਹੀ ਆ ਐਗਜ਼ੈਕਟਿਵ ਦੀ।
ਜੀ ਜੀ
ਹੁਣ ਉਹਦੇ ਤੋਂ ਮੈਨੂੰ ਕਿਸੇ ਨੇ ਦੱਸਿਆ, ਮੈਂ ਅਜੇ ਉਹਦਾ ਕਨਫਰਮ ਨਹੀਂ ਕਰ ਸਕਿਆ, ਕਿ ਉਹ ਮੀਟਿੰਗ ਵੀ ਪੋਸਟਪੋਨ ਹੋ ਗਈ ਹੈ। ਜੇ ਇਹ ਗੱਲਾਂ ਸਾਰੀਆਂ ਤੇ ਕਿਤੇ ਨਾ ਕਿਤੇ ਸਾਰੀਆਂ ਧਿਰਾਂ ਸਮਝਣ ਲੱਗ ਗਈਆਂ ਵੀ ਰਲ ਕੇ ਚੱਲੋ, ਐਵੇਂ ਇੱਕ ਦੂਜੇ ਤੇ ਭਾਰੂ ਬਣ ਕੇ ਜਾਂ ਇੱਕ ਦੂਜੇ ਤੋਂ ਉੱਪਰ ਉੱਠ ਕੇ ਦੱਸਣ ਦੀ ਜੇ ਕੋਸ਼ਿਸ਼ ਕਰਾਂਗੇ ਤਾਂ ਉਹਦੇ 'ਚ ਸ਼ਾਇਦ ਸਾਨੂੰ ਸਾਰਿਆਂ ਨੂੰ ਨੁਕਸਾਨ ਹੋਵੇ। ਜਿੱਥੋਂ ਤੱਕ ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ, ਉਹ ਸਰਵਉੱਚਤਮ ਤੇ ਹੈ ਹੀ, ਕਿਉਂਕਿ ਉਹ ਇੱਕ ਧਾਰਮਿਕ ਸਾਈਡ ਤੇ।
ਜੀ
ਇੱਧਰੋਂ ਜੇ ਤੁਸੀਂ ਰਾਜਨੀਤਿਕ ਸਾਈਡ ਲਓ ਤੇ ਉਹ ਤੇ ਉਹਨਾਂ ਦੀ ਇੱਕ ਆਪਣੀ ਇਹ ਲਾਈਨ ਹੈਗੀ ਆ ਸੋਚਣ ਦੀ ਤੇ ਹਾਇਰਾਰਕੀ ਹੈਗੀ ਆ, ਹੈ ਨਾ, ਦਰਜਾਬੰਦੀ ਜਿਹਨੂੰ ਕਹਿੰਦੇ।
ਹੂੰ ਹੂੰ
ਤੇ ਇਸ ਲਈ ਦੋਹਾਂ ਨੂੰ ਹੀ ਮਿਲ ਕੇ ਸੋਚਣਾ ਪਊਗਾ ਕਿ ਉਹ ਇੱਕ ਦੂਜੇ ਦੀ ਜੂਰਿਸਡਿਕਸ਼ਨ ਦੇ ਵਿੱਚ ਬਹੁਤਾ ਇੰਟਰਫੀਅਰ ਨਾ ਕਰਨਗੇ ਤੇ ਸ਼ਾਂਤੀ ਬਣੀ ਰਹੂਗੀ। ਜੇ ਹੁਣ ਰਾਜਨੀਤਿਕ ਲੋਕ ਉਧਰ ਭਾਰੀ ਹੋਣ ਦੀ ਕੋਸ਼ਿਸ਼ ਕਰਨ, ਉਹ ਵੀ ਮਾੜਾ, ਤੇ ਜੇ ਧਾਰਮਿਕ ਲੋਕ ਰਾਜਨੀਤੀ ਤੇ ਭਾਰੀ ਹੋਣ ਦੀ ਕੋਸ਼ਿਸ਼ ਕਰਨ, ਉਹ ਵੀ ਪਟਾਕੇ ਪਾਉਂਦੀ ਆ। ਇਸ ਲਈ ਇਹਨਾਂ ਨੂੰ ਇੱਕ ਆਪਣਾ ਤਾਲਮੇਲ ਇੱਕ ਦੂਜੇ ਨਾਲ ਰੀਇਨਫੋਰਸ ਕਰਨਾ, ਕੋਆਰਡੀਨੇਟ ਕਰਨਾ, ਉਸ ਪਾਸੇ ਨੂੰ ਜਾਣਾ ਚਾਹੀਦਾ। ਪਰ ਮੈਨੂੰ ਲੱਗਦਾ ਇਹ ਜਿਹੜਾ ਹੁਣ ਜ਼ੋਰ ਜੱਫਾ ਪੈ ਹਟਿਆ, ਇਹ ਤੋਂ ਬਾਅਦ ਤੇ ਹੁਣ ਮੈਨੂੰ ਲੱਗਦਾ ਸ਼ਾਂਤੀ ਤੋਂ ਬਗੈਰ ਹੋਰ ਕੋਈ ਰਾਹ ਹੈ ਨਹੀਂ।
ਪਰ ਦੋ ਦਸੰਬਰ ਨੂੰ ਜਿਹੜੀ ਗੱਲ ਹੋਈ ਸੀ, ਜਥੇਦਾਰ ਸਾਹਿਬਾਨ ਦਾ ਹੁਕਮ ਆਉਂਦਾ, ਹਦਾਇਤਾਂ, ਕਈਆਂ ਨੂੰ ਤਨਖਾਹ ਲੱਗੀ, ਸਜ਼ਾ ਲੱਗੀ, ਉਹ ਵੀ ਪੂਰਾ ਹੋ ਗਿਆ, ਕਈਆਂ ਨੇ ਪੈਸੇ ਵੀ ਭਰ ਦਿੱਤੇ, ਜੋ ਜੋ ਸੀ। ਦੋ ਤਿੰਨ ਗੱਲਾਂ ਰਹਿੰਦੀਆਂ ਹਾਲੇ ਬਾਕੀ ਹੋਣੀਆਂ, ਅਸਤੀਫੇ ਪ੍ਰਵਾਨ ਹੋਣੇ, ਸੱਤ ਮੈਂਬਰੀ ਕਮੇਟੀ ਨੇ ਚੁਣਨੀ ਹੈ ਕਿ ਨਹੀਂ ਚੁਣਨੀ। ਉਹਦੇ ਵਿੱਚ ਹੀ ਦੌਰਾਨ ਹੀ ਇੱਕ ਵੱਡੀ ਗੱਲ ਆ ਗਈ ਜੋ ਐਸਜੀਪੀਸੀ ਨੇ ਫੈਸਲਾ ਲਿਆ, ਤਿੰਨ ਮੈਂਬਰੀ ਕਮੇਟੀ ਬਣਾਈ, ਗਿਆਨੀ ਹਰਪ੍ਰੀਤ ਸਿੰਘ ਦੇ ਜਾਂਚ ਕਰਨਗੇ, ਪੜਤਾਲ ਕਰਨਗੇ। ਉਹਦੇ ਉੱਤੇ ਵਰਸਸ ਵਿਦਇਨ ਦਾ ਜਿਹੜਾ ਖਲਾਰਾ ਪਿਆ ਹੋਇਆ, ਉਹ ਦੋ ਧੜੇ ਬਣ ਗਏ ਆ। ਇੱਕ ਕਹਿੰਦਾ ਕਿ ਜਿਹੜੀ ਦੋ ਹਜ਼ਾਰ ਸੱਤ 'ਚ ਜਾਂਚ ਹੋ ਗਈ ਉਹਨੂੰ ਤਾਂ ਪੁੱਟਿਆ ਜਾ ਰਿਹਾ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨਿਸ਼ਾਨੇ ਤੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ, ਕਿ ਸਖਤ ਫੈਸਲੇ ਸੁਣਾਉਣ ਦੇ ਵਿੱਚ ਵੱਡੀ ਭੂਮਿਕਾ ਉਹਨਾਂ ਦੀ ਰਹੀ ਹੈ।
ਤੁਸੀਂ ਦੋਵੇਂ ਹੀ ਪਾਸੇ ਲੈ ਸਕਦੇ ਆ। ਜਿੱਥੋਂ ਤੱਕ ਤੇ ਹਾਲਾਤਾਂ ਦੀ ਗੱਲ ਆ, ਉਹ ਤੇ ਲੋਕ ਇਹੋ ਹੀ ਸੋਚਣਗੇ ਜਿਹੜੀ ਤੁਸੀਂ ਗੱਲ ਕਹਿ ਰਹੇ ਆ, ਕਿਉਂਕਿ ਇਧਰੋਂ ਇਹ ਫੈਸਲੇ ਹੋਏ ਤੇ ਦੂਜੇ ਪਾਸਿਓਂ ਇਹ ਫੱਟੇ ਚੱਕਦੇ ਹੈ ਨਾ। ਪਰ ਜੇ ਤੁਸੀਂ ਡਿਸਪੈਸ਼ਨੇਟਲੀ ਸੋਚੋ, ਇਸ ਇਸ ਨੂੰ ਇੱਕ ਪਾਸੇ ਰੱਖ ਦਿਓ ਇਸ ਗੱਲ ਨੂੰ, ਜੋ ਵਰਤਾਰਾ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬ ਦਾ ਹੋਇਆ, ਮੈਨੂੰ ਤੇ ਦੁੱਖ ਹੋਇਆ। ਮੈਂ ਮੇਰੇ ਨਿੱਜੀ ਨਿੱਜੀ ਮਤਭੇਦ ਵਿਰਸਾ ਸਿੰਘ ਵਲਟੋਹੇ ਨਾਲ ਜਿੰਨੇ ਮਰਜ਼ੀ ਹੋਣ, ਮੈਂ ਉਹਦੀ ਪੋਲਿਟਿਕਸ ਨਾਲ ਵੀ ਸਹਿਮਤ ਨਹੀਂ ਹੋ ਸਕਦਾ, ਪਰ ਜਦੋਂ ਉੱਥੇ ਬੰਦਾ ਜਾਂਦਾ, ਉਹ ਇੰਜ ਜਾਂਦਾ ਜਿਵੇਂ ਥਾਣੇਦਾਰ ਦੇ ਸਾਹਮਣੇ ਕੋਈ ਚੋਰ ਬੈਠਾ ਹੋਵੇ, ਉਹਨੂੰ ਕਹਿੰਦੇ ਥੱਲੇ ਬੈਠ ਓਏ, ਜੁੱਤੀ ਨਹੀਂ ਲਾਹ। ਉਹ ਜੇ ਪਾਣੀ ਵੀ ਮੰਗ ਲੈ, ਹੈ ਤੈਨੂੰ ਪਾਣੀ ਦਿੰਨੇ ਆ। ਉਹਨੂੰ ਇੱਕ ਡਰ ਹੁੰਦਾ ਕਿ ਮੇਰੇ ਸਾਹਮਣੇ ਜਿਹੜੇ ਬੈਠੇ ਆ ਉਹ ਬੜੇ ਸਰਬ ਸ਼ਕਤੀਮਾਨ ਬੈਠੇ ਆ, ਉੱਥੇ ਉਹ ਸੱਚ ਵੀ ਬੋਲਣੋਂ ਚੂੰ ਹੌਲੀ ਜੀ ਨਿਉ ਕੇ ਕਰਦਾ ਇਹ ਉੱਥੇ ਇੱਕ ਸਾਡੇ ਚੰਗੀ ਗੱਲ ਆ, ਉੱਥੇ ਉਹ ਬੈਠੇ ਆ।
ਜੀ।
ਹੁਣ ਜਦ ਤੁਸੀਂ ਇੱਕ ਪੋਜੀਸ਼ਨ ਆਫ ਪਾਵਰ 'ਚ ਬੈਠੇ ਆ, ਸੱਤਾ 'ਚ ਬੈਠੇ ਆ ਔਰ ਉਹ ਇੱਕ ਪਵਿੱਤਰ ਜਗ੍ਹਾ ਤੇ ਬੈਠੇ, ਉੱਥੇ ਤੇ ਫਿਰ ਤੁਹਾਨੂੰ ਉੱਚੀ ਬੋਲਣਾ, ਇੱਕ ਦਬਕਾ ਕੇ ਬੋਲਣਾ, ਇੱਕ ਉਹੋ ਜਿਹੀ ਗਾਲ ਕੱਢ ਕੇ ਬੋਲਣਾ, ਮਾੜੀ ਚੰਗੀ ਜਿਹੋ ਜਿਹੀ ਵੀ ਜਿੰਨੀ ਹੈ, ਉਹ ਸ਼ੋਭਾ ਨਹੀਂ ਦਿੰਦਾ ਹੈ। ਸਾਨੂੰ ਉਹਦੇ ਨਾਲ ਠੇਸ ਲੱਗਦੀ ਹੈ ਕਿ ਸਾਡੇ ਧਾਰਮਿਕ ਲੀਡਰ ਜਿਹੜੇ ਆ ਜਾਂ ਧਾਰਮਿਕ ਸਥਾਨ ਆ, ਜਿਹੜੇ ਪਿੱਲਰ ਆ ਸਾਡੇ ਪੰਜ ਜਿਹੜੇ ਸਿੰਘ ਸਾਹਿਬਾਨ ਆ, ਜੇ ਉਹਨਾਂ ਦੇ ਮੂੰਹੋਂ ਵੀ ਪੋਲੀਟੀਕਲ ਲੋਗੋਂ ਲੋਕਾਂ ਵਾਲਾ ਹੀ ਚੱਲਣਾ ਡਿਸਕੋਰਸ ਜਾਂ ਬੋਲਬਾਣੀ ਹੋਣੀ ਆ, ਫਿਰ ਉਹਨਾਂ ਦਾ ਉਹਨਾਂ ਦਾ ਕੀ ਫਰਕ ਰਹਿ ਗਿਆ? ਦੂਜੀ ਗੱਲ, ਇੱਥੇ ਵੀ ਗੱਲ ਸ਼ਾਇਦ ਹੋ ਜਾਂਦਾ ਕਿ ਕਿਸੇ ਵੇਲੇ ਭਾਵੇਂ ਕੋਈ ਕਿੰਨਾ ਵੀ ਹੋਵੇ, ਹੈ ਤੇ ਇਨਸਾਨ ਹੀ, ਲੋਕ ਉਸ ਗੱਲ ਨੂੰ ਭੁੱਲ ਜਾਣਾ ਸੀ। ਉਹ ਛੋਟੀ ਜਿਹੀ ਅਠਾਈ ਸੈਕਿੰਡ ਦੀ ਸਾਰੀ ਵੀਡੀਓ ਹੈਗੀ ਆ, ਬਾਅਦ ਵਿੱਚ ਜੇ ਸਾਰੀ ਵੀਡੀਓ ਸਾਹਮਣੇ ਹੁੰਦੀ ਜਿਹੜਾ ਉੱਥੇ ਜਾ ਕੇ ਪ੍ਰੈਸ ਕਾਨਫਰੰਸ ਕਰਕੇ, ਤੁਸੀਂ ਸੋਚਣਾ ਸੀ ਕਿ ਉਹਦੇ ਵਿਰਸਾ ਸਿੰਘ ਵਲਟੋਹੇ ਦੇ ਜੁੱਤੀਆਂ ਮਾਰੀਆਂ। ਯਾਰ ਇਹ ਵੀ ਭਾਸ਼ਾ ਇਹ ਜਥੇਦਾਰਾਂ ਲਈ ਨਹੀਂ ਹੈ। ਮੈਨੂੰ ਇਸ ਗੱਲ ਦਾ ਲੋਕ ਇਹ ਕਹਿ ਰਹੇ ਆ ਕਿ ਮੈਂ ਜਿਵੇਂ ਕਿ ਅਕਾਲੀ ਦਲ ਨੂੰ ਡਿਫੈਂਸ ਦੇ ਰਿਹਾ, ਇਹ ਨਹੀਂ ਹੈ ਗੱਲ। ਉਹ ਜਿਹੜਾ ਕਰ ਰਹੇ ਉਹ ਤਾਂ ਪਹਿਲਾਂ ਹੀ ਹੈ, ਉਹਨਾਂ ਨੂੰ ਤਾਂ ਤੁਸੀਂ ਇਸ ਕਰਕੇ ਹੀ ਦੰਦਟ ਕਰ ਰਹੇ ਆ ਕਿਉਂਕਿ ਉਹਨਾਂ ਨੇ ਬਹੁਤ ਗਲਤੀਆਂ ਕੀਤੀਆਂ। ਪਰ ਜਿਹੜੇ ਠੀਕ ਕਰਨ ਵਾਲੇ ਆ, ਜੇ ਮਰੀਜ਼ ਆ ਤੇ ਉਹ ਤੇ ਮਰੀਜ਼ ਆ, ਤੇ ਤਾਂ ਹੀ ਤੇ ਡਾਕਟਰ ਕੋਲ ਆਇਆ। ਤੇ ਜੇ ਡਾਕਟਰ ਵੀ ਪੁੱਠੇ ਕੰਮ ਕਰਨ ਲੱਗ ਜੇ ਤੇ ਫਿਰ ਤੁਸੀਂ ਮਰੀਜ਼ ਵੱਲ ਧਿਆਨ ਦਿਓਗੇ ਕਿ ਡਾਕਟਰ ਵੱਲ ਦਿਓਗੇ? ਕਿ ਡਾਕਟਰ ਨੂੰ ਕੋਸੋਗੇ ਨਾ।
ਪਰ ਉਹ ਕਹਿੰਦੇ ਡੇਢ ਘੰਟੇ 'ਚ ਮਾਹੌਲ ਪਹਿਲਾਂ ਬਣਾਇਆ ਗਿਆ, ਉਹ ਜਿਹੋ ਜਿਹੀ ਉਹਨਾਂ ਨੇ ਭਾਸ਼ਾ ਵਰਤੀ, ਜਥੇਦਾਰਾਂ ਤੇ ਇਲਜ਼ਾਮ ਤਰ੍ਹਾਂ ਤਰ੍ਹਾਂ ਦੇ ਲਾਏ, ਉਹਦੇ 'ਚੋਂ ਕਹਿੰਦੇ ਤਲਖੀ ਆਈ।
ਫਿਰ ਇਹੋ ਹੀ ਤੇ ਟੈਸਟ ਹੁੰਦਾ, ਟੈਸਟ ਫੇਲ ਹੋ ਗਏ, ਹੋਰ ਟੈਸਟ ਕੀ ਹੁੰਦਾ? ਵੀ ਤੁਹਾਨੂੰ ਕੋਈ ਵੀ ਕੁਝ ਵੀ ਕਹੇ, ਉਹਦੇ ਬਾਵਜੂਦ ਵੀ ਤੁਸੀਂ ਆਪਣਾ ਸਹਿਜ ਸੁਭਾਅ, ਸ਼ਾਂਤ ਸੁਭਾਅ, ਇੱਕ ਜਿਹੜਾ ਉਸ ਸੁਚੱਜਾ ਉੱਚਾ ਸੁੱਚਾ ਡਿਸਕੋਰਸ, ਉਹਦੇ ਤੋਂ ਭੜਕਣਾ ਨਹੀਂ ਹੈ।
ਕਿਉਂਕਿ ਤੁਹਾਡੀਆਂ ਸਟੇਕਸ ਨਹੀਂ ਹੁੰਦੀਆਂ, ਕਿਉਂਕਿ ਉਹਨਾਂ ਦੀਆਂ ਸਟੇਕਸ ਨਹੀਂ ਹੈ।
ਇਹ ਤਾਂ ਗੱਲ
ਪੋਲੀਟੀਕਲ ਬੰਦਾ ਤੇ ਭੜਕ ਸਕਦਾ, ਉਹਦੀਆਂ ਸਟੇਕਸ ਆ ਵੀ ਸੱਤਾ ਤੋਂ ਪਰਾਂ ਹੋ ਜਾਊ। ਇਹ ਤੇ ਸੇਵਾਦਾਰ ਹੈ, ਇਹ ਤੇ ਗੁਰੂ ਘਰ ਦੇ ਵੱਡੇ ਪ੍ਰਮੁੱਖ ਸੇਵਾਦਾਰ।
ਇਹ ਤਾਂ ਤੁਹਾਡੇ ਵਰਗੇ ਸਿਆਣੇ ਜਾਂ ਹੋਰ ਲੋਕ ਨੇ ਜਿਹੜੇ ਉਹ ਸਮਝ ਸਕਦੇ, ਸੈਕੰਡਰੀ ਗੱਲਾਂ ਸਮੇਂ ਨਾਲ ਆਉਂਦੀਆਂ ਖਤਮ ਹੋ ਜਾਂਦੀਆਂ, ਪਰ ਗੰਭੀਰ ਦੋਸ਼ ਵਾਲੀ ਜਿਹੜੀ ਸ਼ਿਕਾਇਤ ਆਈ ਜਿਹਦੇ ਆਧਾਰ ਤੇ ਰਘੂਜੀਤ ਸਿੰਘ ਵਿਰਕ ਤੇ ਹੋਰ ਦੋ ਮੈਂਬਰ ਲਾ ਕੇ ਕਮੇਟੀ ਬਣਾਈ ਗਈ, ਉਹਦੇ ਤੇ ਬੜੇ ਸਵਾਲ ਉੱਠੇ ਕਿ ਉਹ ਕੀ ਫੈਸਲਾ ਕਰਨਗੇ ਜਿਨ੍ਹਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਸੇ ਵੇਲੇ ਦੋਸ਼ੀ ਕਰਾਰ ਦਿੱਤਾ ਹੋਇਆ, ਹੁਣ ਅੱਜ ਉਹ ਉਹਨਾਂ ਨੂੰ ਦੋਸ਼ੀ ਦੇ ਦੇਣਗੇ ਤੇ ਫਿਰ ਕਿਵੇਂ ਮਸਲਾ ਹੱਲ ਹੋਏਗਾ?
ਦੇਖੋ, ਬੰਦੇ ਤੇ ਅੰਦਰ ਦੇ ਹੀ ਹੋਣੇ ਆ ਔਰ ਸੀਬੀਆਈ ਦੇ ਤੇ ਆਉਣੇ ਨਹੀਂ ਹੈ ਜਾਂ ਈਡੀ ਤੇ ਆਉਣੀ ਨਹੀਂ ਹੈ। ਹੁਣ ਇਹ ਗੱਲਾਂ ਵੀ ਅਫਸੋਸਜਨਕ ਹੈ ਕਿ ਇਹ ਗੱਲ ਕਹਿਣੀ ਇਹ ਫਲਾਣੇ ਧੜੇ ਦਾ, ਆ ਫਲਾਣੇ ਧੜੇ ਦਾ, ਆਪਣੇ ਧੜੇ ਦਾ, ਜਿਵੇਂ ਤੁਸੀਂ ਵੀ ਕਹਿ ਰਹੇ ਆ। ਬੰਦੇ ਤੇ ਬੰਦੇ ਆ, ਜੋ ਉੱਥੇ ਫੈਸਲਾ ਹੋ ਗਿਆ ਸਾਨੂੰ ਇੰਸਟੀਚਿਊਸ਼ਨ ਤੇ ਤੇ ਹੁਣ ਰੱਖਣਾ ਪਊ। ਹੁਣ ਪਾਰਲੀਮੈਂਟ 'ਚ ਕੀ ਕੁਛ ਹੁੰਦਾ, ਇੰਸਟੀਚਿਊਸ਼ਨ ਹੈ ਨਾ, ਉੱਥੇ ਜਿਨ੍ਹਾਂ ਦੀ ਮੈਜੋਰਿਟੀ ਧੱਕੇ ਨਾਲ ਪਾਸ ਕਰਦੇ ਆ ਨਾ, ਮੈਂ ਉਹਨੂੰ ਜਸਟੀਫਾਈ ਨਹੀਂ ਕਰ ਰਿਹਾ, ਪਰ ਫਿਰ ਇੰਸਟੀਚਿਊਸ਼ਨ ਜਿਸ ਤਰੀਕੇ ਨਾਲ ਚੱਲਦੇ ਆ, ਆਪਾਂ ਜਾਂ ਤੇ ਅਲੱਗ ਕੋਈ ਸੱਚਾ ਸੁੱਚਾ ਜਿਹਾ ਇੰਸਟੀਚਿਊਸ਼ਨ ਬਣਾ ਲਈਏ, ਜੇ ਉਂਝ ਬਣਦਾ ਤੇ ਉਹ ਉਸੇ ਤਰ੍ਹਾਂ ਹੀ ਆ। ਹੁਣ ਜਦੋਂ ਪੰਦਰਾਂ ਮੈਂਬਰ ਆ, ਦੋ ਇੱਕ ਪਾਸੇ ਆ, ਤੇਰਾਂ ਇੱਕ ਪਾਸੇ, ਤੇ ਉਹਨਾਂ ਨੇ ਉਹ ਉਸ ਕਿਸਮ ਦੀ ਕਮੇਟੀ ਬਣਾਈ। ਦੂਜੀ ਗੱਲ, ਜਿਹੜਾ ਸੱਤਾ ਦਾ ਮਾਮਲਾ ਹੁੰਦਾ ਨਾ, ਉਹਦੇ 'ਚ ਫਿਰ ਕੋਈ ਮਤਲਬ ਕਸਰ ਨਹੀਂ ਛੱਡਦਾ ਵਾਰ ਕਰਨ ਦੀ। ਪਤਾ ਨਹੀਂ ਤੁਸੀਂ ਕੀ ਸਮਝਦੇ ਹੋਗੇ, ਮੈਨੂੰ ਤੇ ਲੱਗਦਾ ਕਿ ਵਿਰਸਾ ਸਿੰਘ ਵਲਟੋਹਾ ਨੂੰ ਪਾਰਟੀ ਤੋਂ ਬਾਹਰ ਕਰਨ ਦਾ ਫੈਸਲਾ ਕਰ ਦੇਣਾ ਉਹ ਵੀ ਡਿਸਪ੍ਰੋਪੋਰਸ਼ਨੇਟ ਆ, ਕਿਉਂਕਿ ਫਿਰ ਤੇ ਸਿੱਧਾ ਸਿੱਧਾ ਮੈਸੇਜ ਸਾਰੇ ਤੁਹਾਨੂੰ ਪਤਾ ਬਹੁਤ ਸਾਰੇ ਲੋਕਾਂ ਨੇ ਦੂਜੇ ਪਾਸਿਓਂ ਵੀ ਪੋਸਟਾਂ ਪਾਈਆਂ ਵੀ ਆਹ ਕੀ ਹੋ ਰਿਹਾ, ਵੀ ਹੁਣ ਕੱਲ ਨੂੰ ਕੋਈ ਪੋਪ ਜਿਹੜਾ ਆ ਉਹ ਕਿਸੇ ਦੇ ਸਰਕਾਰ ਦੇ ਪ੍ਰਧਾਨ ਮੰਤਰੀ ਨੂੰ, ਜਿੱਥੇ ਮਤਲਬ ਉਸ ਤਰ੍ਹਾਂ ਦਾ ਹੋਵੇ ਕ੍ਰਿਸਚੀਅਨ ਜਿਹੜੇ ਹੈਗੇ, ਕਿ ਉਹ ਕਹਦੇ ਕਿ ਨਹੀਂ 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 ਸਾਡੇ ਠੀਕ ਹੈ, ਅਸੀਂ ਕਹਿੰਦੇ ਹਾਂ ਕਿ ਸਾਡਾ ਇੱਕ ਦੂਜੇ ਨਾਲ, ਪਰ ਉਹਦਾ ਮਤਲਬ ਇਹ ਨਹੀਂ ਕਿ ਤੁਸੀਂ ਜਿਹੜੇ ਪੋਲੀਟੀਕਲ ਸਟਰਕਚਰ ਆ ਜਾਂ ਪੋਲੀਟੀਕਲ ਲੀਡਰ ਆ ਉਹਨਾਂ ਨੂੰ ਦੰਡਿਤ ਕਰਨ ਲੱਗੋ। ਜਿਹੜੀ ਬਾਅਦ ਵਿੱਚ ਦਿੱਤੀ ਹੈ ਸਜ਼ਾ ਲਾਈ ਆ ਜਾਂ ਜਿਹੜੀ ਵੀ ਸੇਵਾ ਜਾਂ ਉਹਨੂੰ ਕਾਰ ਸੇਵਾ ਦੀ ਕਿਹਾ, ਉਹ ਸਾਰੀ ਧਾਰਮਿਕ ਆ, ਪੁਰਾਣੀ ਹੈ, ਉਹੀ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਤੁਸੀਂ ਸਪਿਰਚੁਅਲ ਤੌਰ ਤੇ ਪਿਉਰੀਫਾਈ ਕਰਨਾ, ਨਾ ਕਿ ਜਿਸ ਤਰ੍ਹਾਂ ਬਾਕੀ ਸਰਕਾਰਾਂ ਕਰਦੀਆਂ ਜਾਂ ਪੁਲਿਸ ਕਰਦੀ ਹੈ ਜਾਂ ਕੋਰਟਾਂ ਕਰਦੀਆਂ, ਉੱਥੇ ਤੱਕ ਸੀ ਠੀਕ ਸੀ। ਹੁਣ ਗੱਲ ਤੇ ਸਾਰੀ ਉੱਥੋਂ ਹੀ ਵਧੀ ਨਾ। ਵਿਰਸਾ ਸਿੰਘ ਵਲਟੋਹੇ ਨੂੰ ਉਹ ਕਹਿੰਦਾ ਮੇਰਾ ਤੀਹ ਸਾਲ ਦਾ ਪੋਲੀਟੀਕਲ ਕੈਰੀਅਰ ਮੈਨੂੰ ਘਰੇ ਬਿਠਾ ਦਿੱਤਾ, ਉਹ ਰਿਜ਼ਾਈਨ ਦੇ ਦਿੱਤਾ, ਉਹਨੂੰ ਫੈਸਲਾ ਕਰ ਲਿਆ। ਇਹ ਉਹਨੂੰ ਲੱਗਾ ਕਿ ਇਹ ਜ਼ਬਰਦਸਤੀ ਕੀਤਾ ਗਿਆ ਜਿਹੜਾ ਕਿ ਬਣਦਾ ਨਹੀਂ ਸੀ, ਮਤਲਬ ਇੱਕ ਕਿਸਮ ਦਾ ਵੈਂਡੇਟਾ, ਕਿ ਮਤਲਬ ਜਿੱਦਬਾਜ਼ੀ ਚ ਕੀਤਾ ਗਿਆ, ਬਦਲੇਖੋਰੀ ਚ ਕੀਤਾ ਗਿਆ, ਇਸ ਕਿਸਮ ਦਾ ਉਹਨਾਂ ਦੇ ਉਹਨਾਂ ਨੇ ਪ੍ਰਭਾਵ ਦਿੱਤਾ। ਇਹ ਤਾਂ ਹੁਣ ਅੰਦਰੂਨੀ ਤੌਰ ਤੇ ਉਹਨਾਂ ਨੇ ਕੀ ਕਰਨਾ, ਉਹ ਚੋਂ ਨਿਕਲਦੀ ਨਿਕਲਦੀ ਗੱਲ ਇੱਥੇ ਤੱਕ ਪਹੁੰਚੀ ਹੈ। ਮੈਨੂੰ ਲੱਗਦਾ ਜਦੋਂ ਇਹ ਗੱਲਾਂ ਹੋ ਗਈਆਂ ਸੀ, ਵਿਰਸਾ ਸਿੰਘ ਵਲਟੋਹਾ ਬਾਹਰ ਹੋ ਗਿਆ ਸੀ, ਉਹ ਦੁਹਾਈ ਪਿੱਟਦਾ ਰਿਹਾ ਬਥੇਰਾ, ਉਨੱਤੀ ਤਰੀਕ ਨੂੰ ਵੀ ਜਾ ਕੇ ਆਪ ਵੀ ਜਾ ਕੇ ਨਤਮਸਤਕ ਹੋਏ ਬਥੇਰਾ ਗਿਆ, ਉਹ ਮੇਰੇ ਨਾਲ ਧੱਕਾ ਕਿਸੇ ਨੇ ਨਹੀਂ ਸੁਣੀ। ਉਦੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਚੁੱਪ ਕਰਕੇ ਸ਼ਾਂਤ ਸੁਭਾਅ ਰੱਖ ਕੇ ਸਾਰਾ ਕੁਝ ਕਰਨਾ ਚਾਹੀਦਾ ਸੀ। ਪਰ ਉਹ ਗੱਲਾਂ ਜਿਵੇਂ ਪੋਲਿਟਿਕਸ ਆ, ਉਹ ਤੁਹਾਡੇ ਮੇਰੀ ਸੋਚ ਨਾਲ ਨਹੀਂ ਚੱਲਦੀਆਂ। ਉਹ ਤੇ ਹੁੰਦਾ ਕਿ ਜਿਹੜਾ ਕੋਈ ਬਹੁਤ ਜ਼ਿਆਦਾ ਅੱਗੇ ਵਾਧਾ ਦਿਖਦਾ, ਪਹਿਲਾਂ ਤੇ ਉਹਦੀ ਲੱਤ ਖਿੱਚੋ। ਉਹ ਭਾਵੇਂ ਧਾਰਮਿਕ ਇੰਸਟੀਟਿਊਸ਼ਨ ਆ, ਭਾਵੇਂ ਪੋਲੀਟੀਕਲ ਆ, ਭਾਵੇਂ ਕੋਈ ਵੀ ਇੰਸਟੀਟਿਊਸ਼ਨ ਹੋਣ, ਉਹ ਉਸੇ ਤਰ੍ਹਾਂ ਹੀ ਚੱਲਦੀ ਆ ਤੇ ਉਸੇ ਤਰੀਕੇ ਨਾਲ ਹੀ ਇਹ ਜਿਹੜੀ ਅੰਦਰ ਦੀ ਸਾਰੀ ਖਿੱਚੋਤਾਣ ਜਿਹੜੀ ਤੁਸੀਂ ਕਹਿ ਲਓ।
ਇਹ ਖਿੱਚੋਤਾਣ ਦੇ ਵਿੱਚ ਸਭ ਤੋਂ ਵੱਡਾ ਮਿਸ਼ਨ ਜਿਹੜੀ ਉਸ ਦਿਨ ਡਿਸਾਈਡ ਹੋਇਆ ਕਿ ਮਜ਼ਬੂਤ ਕਰਨਾ ਸ਼੍ਰੋਮਣੀ ਅਕਾਲੀ ਦਲ, ਸਾਡੀ ਪਾਰਟੀ ਬਚੀ ਰਹਿਣੀ ਚਾਹੀਦੀ ਹੈ, ਪਾਰਟੀ ਬਚੇਗੀ ਤੇ ਪੰਜਾਬ ਦੇ ਮੁੱਦੇ ਤੇ ਫੈਡਰਲ ਢਾਂਚੇ ਲਈ ਲੜਾਈ ਲੜੀ ਜਾ ਸਕਦੀ ਹੈ। ਹੁਣ ਉਹ ਦੋ ਧੜੇ ਫੇਰ ਉਸੇ ਤਰ੍ਹਾਂ ਨਜ਼ਰ ਆਉਂਦੇ ਹੈ, ਬਾਗੀ ਬਾਗੀ ਹੋਏ ਫਿਰਦੇ ਹੈ, ਪਹਿਲਾਂ ਵਾਲੇ ਪਹਿਲਾਂ ਨਾਲ ਹੈ, ਉਹ ਫੇਰ ਪਾੜਾ ਉਵੇਂ ਦਾ ਉਵੇਂ।
ਆ ਜਾਣਾ, ਕਿਤੇ ਨਹੀਂ ਜਾਣਾ ਉਹਨਾਂ ਨੇ, ਕਿਤੇ ਨਹੀਂ ਜਾਣਾ ਹੈਗਾ, ਇਕੱਠੇ ਹੀ ਹੋਣਾ। ਜਿਹੜੀਆਂ ਮੈਨੂੰ ਮਾੜਾ ਮੋਟਾ ਇੱਧਰ ਉੱਧਰੋਂ ਕਨਸੋਵਾਂ ਮਿਲ ਰਹੀਆਂ ਕਿ ਅੰਦਰੋਂ ਸਾਰੇ ਹੀ ਚਾਹੁੰਦੇ ਆ। ਹੁਣ ਜਦੋਂ ਵਾਪਸ ਜਾਂਦੇ ਆ, ਜਦੋਂ ਇੱਕ ਵਾਰੀ ਚਲੇ ਜਾਂਦੇ ਆ, ਹੈ ਨਾ, ਬੇਦਾਵਾ ਲਿਖ ਕੇ, ਹੁਣ ਤੁਹਾਨੂੰ ਉੱਥੇ ਹੀ ਥੋੜ੍ਹੀ ਬਹਾਲ ਕਰਨਗੇ। ਲੈ ਇਸ ਗੱਲ ਦੀ ਲੜਾਈ ਹੋਣੀ ਆ, ਇਸ ਗੱਲ ਦੀ ਲੜਾਈ ਨਹੀਂ ਹੋਣੀ ਵੀ ਆਪਾਂ ਦੋ ਪਾਰਟੀਆਂ ਬਣਾਉਣੀਆਂ, ਇਕੱਠੇ ਨਹੀਂ ਹੋਣਾ। ਇਹ ਉਸ ਗੱਲ ਤੋਂ ਤੇ ਉਹਨਾਂ ਨੂੰ ਵੀ ਸਮਝ ਪੈ ਗਈ ਹੈ ਵੀ ਤੱਕੜੀ ਹੀ ਚੱਲਦੀ ਹੈ, ਤੱਕੜੀ ਹੀ ਚੋਣ ਨਿਸ਼ਾਨ ਹੈਗਾ। ਰਹੀ ਗੱਲ ਕਿ ਜਿੱਥੇ ਥਿਓਰੈਟੀਕਲੀ ਇਸ ਗੱਲ ਦਾ ਪ੍ਰਭਾਵ ਦਿੱਤਾ ਗਿਆ ਕਿ ਹੁਣ ਜੀ ਨਵੀਆਂ ਚੋਣਾਂ ਹੋਣੀਆਂ, ਪਹਿਲੇ ਪ੍ਰਧਾਨ ਨੇ ਤੇ ਰਿਜ਼ਾਈਨ ਦੇ ਦਿੱਤਾ ਤੇ ਵਰਕਿੰਗ ਪ੍ਰੈਜ਼ੀਡੈਂਟ ਭੁੰਦੜ ਕੰਮ ਚਲਾਊ ਹੈਗਾ ਆ, ਤੇ ਉਦੋਂ ਤੱਕ ਫਿਰ ਜਿਹੜੀ ਨਵੀਂ ਬਣੂਗੀ ਉਹ ਸਾਂਝਾ ਅਕਾਲੀ ਦਲ ਹੋਊਗਾ। ਉਹਦੇ ਵੀ ਇੱਕ ਹੱਦ ਤੱਕ ਉਹ ਠੰਡੇ ਬਸਤੇ 'ਚ ਪੈ ਗਿਆ। ਹੁਣ ਕਿਉਂਕਿ ਉਹ ਫੈਸਲਾ ਉੱਥੋਂ ਆ ਗਿਆ, ਉਹਨਾਂ ਨੂੰ ਇਹ ਲੱਗਦਾ ਕਿ ਇਹ ਸਾਡੀ ਜਿਹੜੀ ਪੋਲੀਟੀਕਲ ਫੈਸਲੇ ਆ, ਉਹਦੇ ਜਿਹੜੀ ਸਾਡੀ ਪੋਲਿਟਿਕਸ ਆ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਫੈਸਲੇ ਹੋਣੇ ਚਾਹੀਦੇ, ਉਹਦੇ ਚੋਂ ਬਾਹਰੋਂ ਫੈਸਲੇ ਆ ਕੇ ਸਾਡੇ ਲਈ ਇੱਕ ਕਾਨੂੰਨਨ ਸੰਕਟ ਖੜਾ ਕਰ ਦਿੱਤਾ, ਜਿਹੜਾ ਕਿ ਇਲੈਕਸ਼ਨ ਕਮਿਸ਼ਨ ਸਾਨੂੰ ਡੀ ਰੈਕਗਨਾਈਜ਼ ਵੀ ਕਰ ਸਕਦਾ ਐਜ਼ ਏ ਪਾਰਟੀ, ਇਲੈਕਸ਼ਨ ਵਾਲੀ ਪਾਰਟੀ, ਕਿਉਂਕਿ ਪਹਿਲਾਂ ਪੰਦਰਾਂ ਸਾਲ ਉਹ ਭੁਗਤ ਚੁੱਕੇ ਆ ਉਹ ਖੇੜਾ ਸਾਹਿਬ ਦੇ ਬਲਵੰਤ ਸਿੰਘ ਖੇੜਾ ਵਾਲੇ ਕੇਸ 'ਚ। ਹੁਣ ਉਸ ਗੱਲ ਦਾ ਲਾ ਕੇ ਤੇ ਉੱਥੇ ਉਹ ਮੇਰਾ ਖਿਆਲ ਜਿਹੜਾ ਮਾਛੀਵਾੜੇ ਵੀ ਇਹੋ ਗੱਲ ਹੋਈ ਹੋਣੀ ਆ, ਭਾਈ ਬਾਕੀ ਗੱਲਾਂ ਠੀਕ ਆ, ਆ ਜਿਹੜੇ ਪੋਲੀਟੀਕਲ ਰਾਜਨੀਤਿਕ ਫੈਸਲੇ ਆ ਉਹਦੇ 'ਚ ਤੁਸੀਂ ਆਪਣਾ ਨਾ ਇੰਟਰਫੀਰੈਂਸ ਕਰੋ, ਉਹਦੇ 'ਚ ਹੋ ਸਕਦਾ ਕਿ ਸਾਨੂੰ ਇਸ ਇੱਕ ਹੋਰ ਕਿਸਮ ਦੇ ਸੰਕਟ ਦਾ ਸਾਹਮਣਾ ਕਰਨਾ ਪਏ, ਜਿਹੜਾ ਫਿਰ ਸਾਡੇ ਸਾਰਿਆਂ ਤੋਂ ਵੱਸ ਦਾ ਬਾਹਰ ਵੱਸ ਤੋਂ ਬਾਹਰ ਹੋਊਗਾ। ਪਰ ਇਸ ਹਾਲਾਤ ਦੇ ਵਿੱਚ ਜੇ ਇੰਜ ਹੋ ਜਾਂਦਾ ਤੇ ਕੁਦਰਤੀ ਆ ਜਿਹੜੇ ਦੂਸਰੇ ਸਾਥੀ ਹੈਗੇ ਆ ਸੁਧਾਰ ਲਹਿਰੀਏ, ਉਹ ਸੁਧਰ ਸਾਧਰ ਕੇ ਆ ਜਾਣਗੇ ਫਿਰ।
ਚਲੋ ਆਸ ਕਰਦੇ ਹਾਂ ਕਿ ਮਜ਼ਬੂਤੀ ਹੋਵੇ, ਜਿਵੇਂ ਸਾਰੇ ਚਾਹੁੰਦੇ ਆ ਕਿ ਤਾਂ ਹੀ ਬਚਣਗੀਆਂ ਕੁਝ ਚੀਜ਼ਾਂ ਜਿਹੜੀਆਂ ਖਤਮ ਹੁੰਦੀਆਂ ਜਾ ਰਹੀਆਂ। ਹੁਣ ਗੱਲ ਕਰੀਏ punjab university chandigarh ਦੀ, ਇਹ ਵੀ ਉਹਨਾਂ ਮੁੱਦਿਆਂ ਵਿੱਚੋਂ ਇੱਕ ਹੈ। ਜਿਵੇਂ ਚੰਡੀਗੜ੍ਹ ਰਾਜਧਾਨੀ ਦਾ ਮਸਲਾ ਹੈ, ਉਵੇਂ ਯੂਨੀਵਰਸਿਟੀ ਦਾ। ਹੁਣ ਯੂਨੀਵਰਸਿਟੀ ਦੇ ਵਿੱਚ ਅੱਜ ਇੱਕ ਬੈਠਕ ਸੱਦੀ ਗਈ ਇਕੱਤਰਤਾ, ਵਿਦਿਆਰਥੀਆਂ ਨੇ ਹਿੱਸਾ ਲਿਆ, ਤੁਸੀਂ ਲਿਆ, ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਸੀ। ਨਿਬੜਿਆ ਕੀ ਹੈ? ਲੜਾਈ ਅੱਗੇ ਲੜਨ ਦਾ ਨਿਸ਼ਾਨਾ ਕੀ ਹੈ ਬਚਾਉਣ ਦਾ?
ਦੇਖੋ, ਉੱਥੇ ਦੋ ਕਿਸਮ ਦੀਆਂ ਡਿਸਕਸ਼ਨਾਂ ਸੀ। ਇੱਕ ਤੇ ਇਹ ਸੀਗਾ ਕਿ ਇਹ ਪੰਜਾਬ ਦੇ ਨਾਲ ਬਹੁਤ ਧੱਕਾ ਹੋਇਆ ਕਿ ਜਿਸ ਯੂਨੀਵਰਸਿਟੀ ਦਾ ਨਾਂ ਹੀ ਪੰਜਾਬ ਯੂਨੀਵਰਸਿਟੀ ਹੋਵੇ ਤੇ ਉਸ ਨੂੰ ਇੰਟਰਸਟੇਟ ਬਾਡੀ ਕਾਰਪੋਰੇਟ ਬਣਾ ਕੇ ਛੱਡਤਾ ਜਾਏ।
ਜੀ
ਉਹਦਾ ਮਤਲਬ ਇਹ ਹੈ ਕਿ ਜਦੋਂ ਇਹ ਉੱਨੀ ਸੌ ਛਿਆਹਠ ਵਾਲਾ ਰੀਆਰਗੇਨਾਈਜੇਸ਼ਨ ਐਕਟ ਬਣਿਆ, ਜਿਹਦੇ ਤਹਿਤ ਪੰਜਾਬੀ ਸੂਬਾ ਦੇ ਬਾਅਦ ਪੰਜਾਬ ਬਣਿਆ, ਹਰਿਆਣਾ ਬਣਿਆ ਤੇ ਹਿਮਾਚਲ ਵਾਲੇ ਕੁਛ ਏਰੀਏ ਹਿਮਾਚਲ ਨੂੰ ਗਏ ਤੇ ਯੂਨੀਅਨ ਟੈਰੀਟਰੀ ਚੰਡੀਗੜ੍ਹ ਬਣਿਆ, ਚਾਰ ਹਿੱਸੇ ਹੋ ਗਏ।
ਜੀ।
ਉਹਦੀ ਇਹ ਸਾਂਝੀ ਯੂਨੀਵਰਸਿਟੀ ਬਣਾਤੀ।
ਹੂੰ।
ਹੁਣ ਸਕਸੈਸਿਵ ਸਟੇਟ ਜਿਹੜੀਆਂ ਚਾਰ ਹੋ ਗਈਆਂ, ਇੱਕ ਯੂਨੀਅਨ ਟੈਰੀਟਰੀ, ਤਿੰਨ ਸੂਬੇ, ਤਿੰਨਾਂ ਚੋਂ ਦੋ ਤੇ ਨਿਕਲ ਗਏ।
ਜੀ। ਹੂੰ।
ਹਰਿਆਣੇ ਨੇ ਆਪਣੀ ਯੂਨੀਵਰਸਿਟੀ ਬਣਾ ਲਈ ਕੁਰੂਕਸ਼ੇਤਰਾ ਯੂਨੀਵਰਸਿਟੀ, ਹਿਮਾਚਲ ਵਾਲਿਆਂ ਨੇ ਹਿਮਾਚਲ ਯੂਨੀਵਰਸਿਟੀ ਬਣਾ ਲਈ ਜਾਂ ਹੋਰ ਬਣਾ ਲਈਆਂ। ਰਹਿ ਗਿਆ ਯੂਨੀਅਨ ਟੈਰੀਟਰੀ ਚੰਡੀਗੜ੍ਹ, ਇਹਦੇ ਕਾਲਜ ਪੰਜਾਬ ਯੂਨੀਵਰਸਿਟੀ ਨੂੰ ਅਫੀਲੀਏਟਡ ਹੈ। ਉਹ ਇਸ ਕਰਕੇ ਆ ਕਿਉਂਕਿ ਯੂਨੀਵਰਸਿਟੀ ਇੱਥੇ ਯੂਟੀ 'ਚ ਹੈਗੀ ਆ।
ਜੀ।
ਪਰ ਇਹਦੇ ਦੋ ਸੌ ਦਸ ਕਾਲਜ punjab university chandigarh ਦੇ ਪੰਜਾਬ 'ਚ ਵੀ ਹੈਗੇ ਆ, ਜਿਨ੍ਹਾਂ ਦੀਆਂ ਡਿਗਰੀਆਂ ਪੰਜਾਬ ਯੂਨੀਵਰਸਿਟੀ ਦੇ ਨਾਂ ਤੇ ਮਿਲਦੀਆਂ।
ਜੀ।
ਇਸ ਲਈ ਇਸ ਗੱਲ ਦਾ ਇੱਕ ਚਰਚਾ ਹੋਈ ਵੀ ਇਹ ਯੂਨੀਵਰਸਿਟੀ ਨੂੰ ਕਿਉਂ ਨਹੀਂ ਪੰਜਾਬ ਦਾ ਪੰਜਾਬ ਦਾ ਕਿਹਾ ਜਾਏ ਤੇ ਕਿਉਂ ਨਹੀਂ ਪੰਜਾਬ ਨੂੰ ਸੌਂਪਿਆ ਜਾਏ। ਪਰ ਸਾਰਿਆਂ ਨੇ ਫਿਰ ਇਸ ਗੱਲ ਤੇ ਵੀ ਚਰਚਾ ਕੀਤੀ ਵੀ ਉਹ ਤੇ ਕਿਉਂਕਿ ਲੋਕੇਟਡ ਯੂਨੀਅਨ ਟੈਰੀਟਰੀ 'ਚ ਆ, ਕਿਉਂਕਿ ਚੰਡੀਗੜ੍ਹ ਹੀ ਪੰਜਾਬ ਨੂੰ ਨਹੀਂ ਦਿੱਤਾ, ਇਸ ਕਰਕੇ ਇਹਦੀਆਂ ਇਹਦੇ ਮਾਮਲੇ ਥੋੜੇ ਗੰਭੀਰ ਹੈਗੇ ਆ।
ਜੀ। ਜੀ।
ਇਸ ਲਈ ਇਹ ਲਾਰਜਰ ਪੋਲੀਟੀਕਲ ਪਾਰਟੀਆਂ ਜਦ ਤੱਕ ਇਹਦੇ ਤੇ ਲੜਾਈ ਨਹੀਂ ਲੜਨਗੀਆਂ, ਭਾਵੇਂ ਉਹ ਅਕਾਲੀ ਦਲ ਆ, ਭਾਵੇਂ ਹੋਰ ਵੀ ਹੋਣ ਪਾਰਟੀਆਂ, ਹੋਰ ਅਕਾਲੀ ਦਲ ਦੇ ਵੀ ਕਈ ਕਿਸਮ ਦੇ ਵਰਜ਼ਨ ਹੈਗੇ ਆ, ਕਿ ਉਹ ਸਾਰੇ ਜਿਹੜੇ ਲੜ ਕੇ ਇਸ ਮਾਮਲੇ ਦਾ ਹੱਲ ਕਰਾ ਸਕਦੇ ਹੈ। ਬਹੁਤ ਵੱਡਾ ਧੱਕਾ ਕਿ ਸੂਬਾ ਬਣਾਤਾ ਤੇ ਰਾਜਧਾਨੀ ਦਿੱਤੀ ਨਹੀਂ।
ਹੂੰ। ਹੂੰ। ਜੀ।
ਵੀ ਤੁਸੀਂ ਸਾਰੀਆਂ ਸਾਰੇ ਸੂਬੇ ਹੋਰ ਵੀ ਬਣੇ, ਸਾਰਿਆਂ ਨੂੰ ਰਾਜਧਾਨੀ ਦਿੱਤੀਆਂ, ਵੀ ਤੁਸੀਂ ਇੱਥੇ ਕਿਉਂ ਇਹ ਟਿੰਡ 'ਚ ਕਾਨਾ ਪਾਇਆ? ਇਸ ਗੱਲ ਤੇ ਸੀਰੀਅਸਲੀ ਯਾਨੀ ਵਿਚਾਰ ਵਿਮਰਸ਼ ਵੀ ਹੋਇਆ, ਪਰ ਸਟੂਡੈਂਟ ਨੇ, ਯੂਥ ਨੇ ਖਾਸ ਕਰਕੇ ਕੀਤਾ। ਦੂਜਾ ਜਿਹੜਾ ਮਾਮਲਾ ਹੈ ਸੈਨੇਟ ਚੋਣਾਂ ਦਾ, ਜਿਹਦੇ ਤੇ ਮੇਨ ਅੱਜ ਮੁੱਦਾ, ਮੁੱਖ ਮੁੱਦਾ ਸੀ, ਉਹ ਉੱਥੋਂ ਚਰਚਾ ਚੋਂ ਇਹ ਨਿਕਲਿਆ ਕਿ ਪਿਛਲੀ ਵਾਰੀ ਵੀ ਜਿਹੜੀਆਂ ਸੈਨੇਟ ਚੋਣਾਂ ਸਾਲ ਲੇਟ ਕਰਾਈਆਂ, ਜਦੋਂ ਪਿਛਲੀ ਟਰਮ ਸੀ, ਇਹ ਚਾਰ ਸਾਲ ਦੀ ਟਰਮ ਹੁੰਦੀ ਆ, ਤਿੰਨ ਸਾਲ ਪਹਿਲਾਂ ਜਦੋਂ ਹੋਈਆਂ ਚੋਣਾਂ, ਤੇ ਉਹ ਵੀ ਕੋਰਟ 'ਚ ਜਾ ਕੇ ਕੋਰਟ ਨੇ ਆਰਡਰ ਕੀਤਾ ਕਿ ਚੋਣਾਂ ਕਿਉਂ ਨਹੀਂ ਕਰਾਉਂਦੇ, ਫੇਰ ਹੋਈਆਂ।
ਜੀ। ਜੀ। ਜੀ।
ਪਿਛਲੀ ਵਾਰੀ ਸਟਰਗਲ ਵੀ ਹੋਇਆ, ਹੁਣ ਫੇਰ ਉਹੀ ਤਿੰਨ ਸਾਲ, ਇੱਕ ਸਾਲ ਲੇਟ ਕਰਾਈਆਂ, ਚਾਰ ਸਾਲ ਚੱਲਣੀ ਸੀ, ਤਿੰਨਾਂ ਸਾਲਾਂ ਬਾਅਦ ਕਹਿਤਾ ਤੁਹਾਡੀ ਟੈਨਿਓਰ ਖਤਮ।
ਹੂੰ।
ਉੱਥੇ ਜਿਹੜੀ ਚਰਚਾ ਚੱਲੀ, ਜਿਹਦੇ 'ਚ ਕਿਸਾਨ ਵੀ ਸੀਗੇ, ਐਕਟੀਵਿਸਟ ਵੀ ਸੀਗੇ, ਸਟੂਡੈਂਟ ਦੀਆਂ ਅਲੱਗ-ਅਲੱਗ ਆਰਗੇਨਾਈਜੇਸ਼ਨ ਸੀਗੀਆਂ, ਹੋਰ ਵੀ ਕਈ ਕਿਸਮ ਦੇ ਸਾਰੇ ਸੱਜਣ ਪਾਰਟੀਆਂ ਦੇ ਬੰਦੇ ਪਹੁੰਚੇ ਹੋਏ ਸੀਗੇ, <clears throat> ਅਕਾਲੀ ਦਲ ਦੇ ਨੁਮਾਇੰਦੇ ਸੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੁਮਾਇੰਦੇ ਸੀ, ਇਹ ਸਾਰੇ ਪਹੁੰਚੇ ਸੀ। ਉਹਨਾਂ ਨੇ ਮਿਲ ਕੇ ਇਹ ਗੱਲ ਕਹੀ ਆ ਕਿ ਦੇਖੋ, ਸੈਨੇਟ ਦੀ ਜਿਹੜੀ ਚੋਣ ਆ ਉਹ ਤੇ ਤੁਰੰਤ ਐਲਾਨਣੀ ਚਾਹੀਦੀ ਹੈ। ਔਰ ਦੂਸਰਾ ਉਹਦੇ ਨਾਲ ਸੈਨੇਟ ਦੀ ਚੋਣ, ਬਹੁਤਿਆਂ ਨੂੰ ਪਤਾ ਨਹੀਂ, ਸੈਨੇਟ ਸੈਨੇਟ ਇੱਥੋਂ ਦੀ ਜਿਹੜੀ ਗਵਰਨਿੰਗ ਬਾਡੀ ਜਾਂ ਕਹਿ ਲਓ ਤੁਸੀਂ ਇੱਥੇ ਦੀ ਪਾਰਲੀਮੈਂਟ ਹੈ ਯੂਨੀਵਰਸਿਟੀ ਦੀ, ਜਿਹੜੀ ਕਿ ਚੁਣੀ ਹੋਈ ਚੁਣੀ ਹੋਈ ਹੁੰਦੀ ਹੈ, ਜਿਹੜੀ ਸਾਰੇ ਪੰਜਾਬ ਚੋਂ, ਹਿਮਾਚਲ ਚੋਂ, ਸਾਰੀ ਜਗ੍ਹਾ ਵੋਟਾਂ ਪੈਂਦੀਆਂ ਤੇ ਉਹ ਇੱਥੇ ਯੂਨੀਵਰਸਿਟੀ ਦੇ ਅੰਦਰ ਵੀ ਵੋਟਾਂ ਪੈਂਦੀਆਂ, ਫਿਰ ਉਹ ਅੱਸੀ ਨੱਬੇ ਨੱਬੇ ਬੰਦਿਆਂ ਤੋਂ ਉੱਪਰ ਉੱਪਰ ਦੀ ਜਿਹੜੀ ਸੈਨੇਟ ਬਣਦੀ ਆ।
ਫੈਸਲੇ ਲੈਣ ਵਾਲੀ ਸਰ।
ਹੁਣ ਉਸ ਦੀਆਂ ਚੋਣਾਂ ਨਾ ਹੋਣੀਆਂ, ਇਹਦਾ ਮਤਲਬ ਸਾਰੀਆਂ ਪਾਵਰਸ ਆ ਚਲੇ ਗਈਆਂ। ਇਸ ਵੇਲੇ ਵਾਈਸ ਚਾਂਸਲਰ ਕੋਲ ਤੇ ਚਾਂਸਲਰ ਕੋਲ। ਇਹਦਾ ਮਤਲਬ ਕਿ ਪ੍ਰੈਕਟੀਕਲੀ ਜਦੋਂ ਸੈਨੇਟ ਦੀਆਂ ਚੋਣਾਂ ਨਹੀਂ ਕਰਾ ਰਹੇ ਤਾਂ ਸਾਰੀਆਂ ਸ਼ਕਤੀਆਂ ਐਡਮਿਨਿਸਟ੍ਰੇਸ਼ਨ ਦੀਆਂ ਕੇਂਦਰੀਕਰਨ ਹੋ ਗਿਆ। ਉਸ ਇੱਥੇ ਡਰ ਪੈਦਾ ਹੋ ਗਿਆ ਆ ਸਾਡੇ ਸਟੂਡੈਂਟਸ ਦੇ ਵਿੱਚ ਵੀ, ਸਾਰਿਆਂ 'ਚ ਹੀ ਚਰਚਾ ਚੱਲੀ ਆ ਕਿ ਇਸ ਦਾ ਬਹੁਤ ਜਲਦੀ ਨਿੱਜੀਕਰਨ ਕਰਤਾ ਜਾਊਗਾ ਯੂਨੀਵਰਸਿਟੀ ਦਾ, ਕੇਂਦਰ ਲੈ ਲੂਗਾ, ਉਹਦਾ ਨਿੱਜੀਕਰਨ ਕਰ ਦੂਗਾ। ਨਵੀਆਂ ਇੱਥੇ ਭਰਤੀਆਂ ਪਹਿਲਾਂ ਹੀ ਹੋ ਨਹੀਂ ਰਹੀਆਂ। ਮੇਰਾ ਖਿਆਲ ਵੱਧ ਤੋਂ ਵੱਧ ਤੀਹ ਪਰਸੈਂਟ ਰੈਗੂਲਰ ਫੈਕਲਟੀ ਹੋਊ, ਸੱਤਰ ਪਰਸੈਂਟ ਪੋਸਟਾਂ ਪੰਜਾਬ ਯੂਨੀਵਰਸਿਟੀ 'ਚ ਚੱਕਵਾਂ ਚੁੱਲ੍ਹਾ ਕਰਦੀਆਂ ਹੈ। ਇਹਦਾ ਮਤਲਬ ਤੂੰ ਉਹਨੂੰ ਬੰਦ ਕਰਨ ਨੂੰ ਤੁਰੇ ਹੀ ਆ ਤੁਸੀਂ। ਇਹ ਫਿਰ ਹੌਲੀ ਹੌਲੀ ਪ੍ਰਾਈਵੇਟ ਹੋ ਜੂਗੀ। ਪ੍ਰਾਈਵੇਟ ਹੋਣ ਦਾ ਮਤਲਬ ਇਹ ਹੋਊਗਾ ਕਿ ਇੱਥੇ ਹੁਣ ਨਾਲੋਂ ਫੀਸਾਂ ਪੰਜ ਗੁਣਾ, ਛੇ ਗੁਣਾ ਲੱਗਦੇ, ਜਿਹੜੇ ਜਿੰਨੀ ਵੀ ਡਿਮਾਂਡ ਹੋਊਗੀ ਦਸ ਦਸ ਗੁਣਾ ਫੀਸਾਂ ਹੋਣਗੀਆਂ, ਤੇ ਆਮ ਬੱਚੇ ਜਿਹੜੇ ਬੜੇ ਮਾਣ ਦੇ ਨਾਲ ਪੰਜਾਬ ਯੂਨੀਵਰਸਿਟੀ ਦੀਆਂ ਡਿਗਰੀਆਂ ਡਿਗਰੀਆਂ ਲੈਂਦੇ ਸੀ, ਇਹ ਉਹਨਾਂ ਤੋਂ ਬਾਹਰ ਹੀ ਹੋ ਜੂਗੀ। ਉਹ ਇੱਥੇ ਡਿਗਰੀਆਂ ਨਹੀਂ ਲੈ ਸਕਣਗੇ, ਪੜ੍ਹ ਨਹੀਂ ਸਕਣਗੇ, ਖਰਚਾ ਹੀ ਇੰਨਾ ਜ਼ਿਆਦਾ ਵੱਧ ਜੂਗਾ। ਹੁਣ ਇਸ ਚਿੰਤਾ ਚੋਂ ਪਹਿਲਾ ਸਟੈਪ ਉਹ ਕਹਿੰਦੇ ਆ ਕਿ ਸਾਨੂੰ ਸੈਨੇਟ ਦੀਆਂ ਚੋਣਾਂ ਕਰਾਈਆਂ ਜਾਣ ਤੇ ਉਦੋਂ ਅੱਗੇ ਜਿਹੜੇ ਇਸ ਕਿਸਮ ਦਾ ਸੱਤਾ ਦਾ ਕੇਂਦਰੀਕਰਨ ਤੇ ਪੰਜਾਬ ਯੂਨੀਵਰਸਿਟੀ ਨੂੰ ਦਿੱਲੀ ਫੜਾਉਣਾ, ਬਾਰ-ਬਾਰ ਕੇਂਦਰੀਕਰਨ ਕਰਨਾ, ਉਸ ਦੇ ਵਿਰੁੱਧ ਕੋਈ ਪੱਕੇ ਹੱਲ ਕੱਢੇ ਜਾਣ।
ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ।
ਪ੍ਰੋਫੈਸਰ ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਲੈ ਕੇ ਤੇ ਖਾਸ ਕਰਕੇ ਪੰਥਕ ਪੋਲਿਟਿਕਸ ਨੂੰ ਲੈ ਕੇ। ਤੁਹਾਡਾ ਕੀ ਮੰਨਣਾ, ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਬਣੇ ਰਹੋ A B C Punjab ਦੇ ਨਾਲ।